ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡੱਲ। ਡੱਲ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਡਲੀਰੀ ਵਾਂ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਖਾਲੜੇ ਦੀ ਦੂਰੀ ਵੀ ਜਿਹੜੀ ਦੋਸਤੋ ਕੋਈ ਪੰਜ ਚਾਰ ਕਿਲੋਮੀਟਰ ਦੀ ਰਹਿ ਜਾਂਦੀ ਆ ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਹੈਗੀ ਹੈ ਦੋਸਤੋ ਪਿੰਡ ਡੱਲ ਦੀ। ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ ਤੇ ਇਸ ਘਰੋਂ ਪਸ਼ੂ ਵਿਕਰੀ ਵਾਲੇ ਕਾਫੀ ਨਿਕਲਦੇ ਆ ਤੇ ਬਹੁਤ ਵੀਰ ਤੁਸੀਂ ਕਾਫੀ ਟਾਈਮ ਤੋਂ ਜੁੜੇ ਹੋ ਵੀਰ ਹੋਰਾਂ ਦੇ ਨਾਲ। ਤੇ ਅੱਜ ਵੀ ਦੋਸਤੋ ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਮੱਝ ਤੇ ਤਿੰਨ ਮੱਝਾਂ ਬਿਲਕੁਲ ਗੱਭਣ ਨੇ, ਤਿਆਰੀ ਤੇ ਆ। ਕਿੰਨੇ ਦਿਨ ਲੈਂਦੀਆਂ ਨੇ, ਕੀ ਰੇਟ ਭਾਅ ਪੜਤਾ, ਉਹ ਪੂਰੀ ਗੱਲਬਾਤ ਆਪਾਂ ਬਾਈ ਦਲੇਰ ਬਾਠ ਦੇ ਨਾਲ ਕਰ ਲਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਪੂਰੀ ਇਨਫੋਰਮੇਸ਼ਨ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਐਨੀਮਲ ਜਿਹੜਾ ਪਸੰਦ ਆਊਗਾ, ਗੱਭਣ ਪਸ਼ੂ ਆਪਣਾ ਤਿੱਪ ਕੇ, ਬਾਕੀ ਜਿਹੜਾ ਦੋਸਤੋ ਪਸ਼ੂ ਸੋਇਆ ਸਵਾਇਆ, ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਤਸੱਲੀ ਜਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਦਲੇਰ ਸਿੰਘ ਬਾਠ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਬਾਠ ਸਾਹਿਬ ਸਤਿ ਸ੍ਰੀ ਅਕਾਲ।
ਰਾਜਵੀਰ ਸਤਿ ਸ੍ਰੀ ਅਕਾਲ। ਹੋਰ ਹੋਰ ਸੰਧੂ ਸਾਹਿਬ ਕੀ ਹਾਲ ਜੀ?
ਠੀਕ ਠਾਕ ਹੋ? ਬਹੁਤ ਵਧੀਆ ਭਾਜੀ, ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ, ਚੜ੍ਹਦੀ ਕਲਾ ਮਿਹਰ ਆ ਮਾਲਕ ਦੀ।
ਅੱਛਾ ਬਾਠ ਸਾਹਿਬ, ਅੱਜ ਪਸ਼ੂ ਆਪਣੇ ਕੋਲੋਂ ਚਾਰ ਪਕਾਊ ਆ ਜੀ ਤੇ ਚਾਰੇ ਪਸ਼ੂ ਮਤਲਬ ਇੱਕ ਸੂਈ ਆ ਤੇ ਤਿੰਨ ਗੱਭਣ।
ਹਾਂਜੀ, ਉਹਨਾਂ ਤਿੰਨ ਤਿੰਨ ਤਿਆਰ ਨੇ ਤੇ ਇੱਕ ਸੂਈ ਜੇ।
ਠੀਕ ਆ ਜੀ, ਠੀਕ ਆ ਜੀ।
ਹਾਂ, ਕੱਟੀ ਮਗਰ ਜੇ ਦੇ। ਹਾਂ, ਆਹ ਸੂਈ ਮੱਝ।
ਲਓ ਜੀ, ਸੋ ਦੋਸਤੋ ਦੂਸਰੇ ਨੰਬਰ ਤੇ ਆ ਜਿਹੜੀ ਇਹ ਮੱਝ ਸੂਈ ਆ, ਇਹਦੀ ਆਪਾਂ ਡਿਟੇਲ ਸੈਕਿੰਡ ਨੰਬਰ ਤੇ ਸਾਂਝੀ ਕਰਾਂਗੇ ਤੁਹਾਡੇ ਨਾਲ।
ਹਾਂ
ਪਹਿਲੇ ਨੰਬਰ ਤੋਂ ਜਿਹੜੀ ਸਟਾਰਟ ਆਪਾਂ ਕਰ ਲਾਂਗੇ ਇਸ ਨੀਲੀ ਦੀ ਮਹਿ ਤੋਂ।
ਹਾਂਜੀ, ਇਹ
ਤੇ ਹੋਰ ਬਾਠ ਸਾਹਿਬ ਆਪਣੇ ਕਿਵੇਂ, ਮੈਂ ਕਿਹਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀਆਂ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ ਤੇ ਮੇਲੇ ਸਟਾਰਟ ਹੋਣ ਜਾ ਰਹੇ ਆ ਜੀ।
ਬਹੁਤ ਕਿਰਪਾ ਮਾਲਕ ਦੀਆਂ ਕਿਰਪਾ। ਆਪਾਂ ਯਾਤਰਾ ਲਾ ਕੇ ਆਏ ਆ, ਇੱਕ ਨਾ ਮੱਥਾ ਟੇਕ ਆਏ ਆ, ਟਰਾਲੀ ਟਰੈਕਟਰ ਖੜਿਆ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਐਤਵਾਰ ਗਏ ਆ।
ਤੇ ਚਲੋ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਸਰਬ ਸਰਬੱਤ ਦਾ ਭਲਾ ਕਰਨ।
ਹਾਂ, ਆ ਮਹਾਰਾਜ ਭਲਾ ਕਰੇ ਹਰ ਇੱਕ ਦਾ।
ਹਾਂ, ਤੇ ਬਾਠ ਸਾਹਿਬ ਆ ਜਾਓ, ਕਰ ਲਈਏ ਸਟਾਰਟ ਪਹਿਲੇ ਨੰਬਰ ਤੋਂ।
ਹਾਂ,
ਇਸ ਮੱਝ ਨੇ ਕਿੰਨਵਾਂ ਸੂਆ ਸੂਣਾ ਜੀ?
ਇਹ ਰਾਜਵੀਰ ਨੇ ਤੀਸਰੇ ਸੂਏ ਸੂਣਾ ਜੀ।
ਜੀ
ਹਾਂਜੀ
ਤੀਸਰਾ ਸੂਆ ਦੋਸਤੋ ਸੂਣਾ ਇਸ ਨੇ, ਬਿਲਕੁਲ ਸਿੰਗਲ ਹੱਡੀ ਦੀ ਨੀਲੀ ਦੀ ਮਹਿ ਆ।
ਹਾਂ,
ਤੇ ਤੀਜਾ ਸੂਆ, ਬਿੱਲੀ ਮਣਕੀ ਅੱਖ ਆ, ਪੂਛ ਉੱਪਰ ਤੱਕ ਵਾਈਟ ਆ। ਮਗਰਲੇ ਪੈਰ ਜਿਹੜੇ ਦੋਸਤੋ ਉਹ ਵੀ ਬਿਲਕੁਲ ਤੁਸੀਂ ਵੇਖੋਗੇ ਮਾਰਕਿੰਗ ਦੇ ਵਿੱਚ।
ਉਹ ਖੋਲਾ ਜਾਂਦਾ।
ਫੇਸ ਕੁਆਲਿਟੀ ਦਿਖਾਇਓ ਗੁਰਲਾਲ, ਇੱਧਰ ਨੂੰ ਮੂੰਹ ਕਰਕੇ ਫੇਸ ਕੁਆਲਿਟੀ ਦਿਖਾਇਓ। ਆਹ ਦੇਖੋ ਜੀ, ਠੀਕ ਹੈ ਜੀ, ਬਿੱਲੀ ਮਣਕਣੀ ਅੱਖ ਆ ਦੋਸਤੋ, ਠੀਕ ਆ, ਮੱਥਾ ਬੱਲਾ ਤੇ ਬਿਲਕੁਲ ਬੱਗੀ ਨਾਸ ਇੱਕ ਬੰਨੇ ਥੋੜਾ ਜਿਹਾ ਦੋਸਤੋ ਨਿਸ਼ਾਨੀ ਜੇਕਰ ਆਪਾਂ ਨੋਟ ਕਰਾਈਏ ਤੇ ਨਿਸ਼ਾਨੀ ਹੈਗੀ ਬੱਗੀ ਨਾਸ ਇੱਕ ਪਾਸਿਓਂ, ਠੀਕ ਆ।
ਹਾਂਜੀ, ਆਵੇਗੀ
ਤੇ ਲਿਆਓ ਜੀ ਤੋੜ ਕੇ ਦਿਖਾਈਏ। ਸੋ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਦੋਸਤੋ ਨੀਲੀ ਦੀ ਮੱਝ ਆਹ ਵੇਖੋ ਜੀ, ਹਜੇ ਘੱਟੋ ਘੱਟ ਦੋਸਤੋ ਸਮਾਂ ਲੈਂਦੀ ਆ, ਠੀਕ ਆ, ਸਮਾਂ ਲੈਂਦੀ ਆ ਚਾਰ ਤੋਂ ਪੰਜ ਦਿਨ।
ਚਾਰ ਤੋਂ ਪੰਜ ਦਿਨ।
ਵੀਰ ਕਹਿ ਰਿਹਾ ਵੀ ਚਾਰ ਤੋਂ ਪੰਜ ਦਿਨ, ਪੰਜ ਦਿਨ ਜਿਹੜੀ ਦੋਸਤੋ ਸਮਾਂ ਲੈਂਦੀ ਆ। ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਐਨ ਕਾਗਜ਼ ਵਰਗੀ ਆਪਾਂ ਸਕਿਨ ਕਹਿ ਦਿੰਦੇ ਵੀ ਬਿਲਕੁਲ ਕਾਗਜ਼ ਵਰਗੀ ਜਿਹੜੀ ਪਤਲੀ ਸਕਿਨ ਆ।
ਆਰਡਰ ਦੀ ਕੁਆਲਿਟੀ ਵੇਖ ਕੇ ਨਾਰਮਲੀ ਆ ਪਤਾ ਤੁਹਾਨੂੰ ਲੱਗ ਜੂਗਾ, ਆਈਡੀਆ ਹੋ ਜੂਗਾ ਦੋਸਤੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਹਜੇ ਬਿਲਕੁਲ ਖੋਲ੍ਹਣਾ ਹੈ ਲੇਵਾ, ਪੂਰਾ ਤਿਆਰ ਕਰਨਾ ਇਹਨੇ।
ਹਾਂ, ਬਣੂਗੀ ਰਾਜਵੀਰ, ਬਹੁਤ ਬਣੂਗੀ ਇਹ ਨਾ, ਤਿੱਪਣ ਤਾਂ ਚ ਬਹੁਤ ਅਜੇ ਸ਼ਹਿਦ ਹੀ ਆਉਣ ਡਿਆ ਜੀ, ਮੋਟਾ ਸ਼ਹਿਦ, ਪੂਰੀ ਚਬਾਈ ਚ ਵੀ ਚੰਗੀ ਆਈ ਥੱਲੇ।
ਅੱਛਾ ਜੀ, ਠੀਕ ਆ,
ਹਾਂ, ਆਪਾਂ ਤੁਹਾਨੂੰ ਅੱਗੇ ਦੱਸਿਆ ਭਰਾ ਕੇ ਡੰਗਰ ਲਈਦਾ ਥੱਲੇ ਇੱਕ ਪੂਰੀ ਆਪਦੀ ਤਸੱਲੀ ਕੀਤੀ ਆ, ਪਰ ਕੋਈ ਭਰਾ ਦੂਰੋਂ ਡਾਢੇ ਆਉਂਦਾ ਆਪਦੀ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ
ਹਾਂ, ਤੇ ਜੇ ਨਹੀਂ ਤਸੱਲੀ ਇੱਥੇ ਆ ਸਕਦਾ ਫਿਰ ਉੱਥੋਂ ਗੱਡੀ ਤੋਂ ਲਾਹ ਕੇ ਤਿੱਪ ਲਵੇ।
ਠੀਕ ਹੈ ਜੀ।
ਹਾਂ
ਸੋ ਦੋਸਤੋ ਇਹ ਵੀ ਨਾਲ ਇੱਕ ਆਪਸ਼ਨ ਬਾਈ ਦਲੇਰ ਸਿੰਘ ਬਾਠ ਦੀ। ਹੋਰ ਵੀ ਕਈ ਵੀਰ ਆਪਣੇ ਹੈਗੇ ਜਿਹੜੀ ਬਿਲਕੁਲ ਆਪਸ਼ਨ ਦਿੰਦੇ ਆ ਵੀ ਤਸੱਲੀ ਜਿਹੜਾ ਵੀਰ ਕਰ ਸਕਦਾ ਘਰੇ ਆਣ ਕੇ ਵੈਲ ਐਂਡ ਗੁੱਡ ਆ।
ਹਾਂ
ਬਾਕੀ ਜਿਹੜਾ ਵੀਰ ਕੋਈ ਆਨਲਾਈਨ ਮੰਗਾਉਂਦਾ, ਗੱਡੀ ਤੇ ਬਿਲਕੁਲ ਤਿੱਪ ਕੇ ਤਸੱਲੀ ਕਰਕੇ ਫਿੱਟ ਬੈਠੂ ਤੁਸੀਂ, ਫਿਰ ਵੀ ਗੱਡੀ ਤੋਂ ਬਾਅਦ ਚ ਲਾਇਓ ਜੇ, ਠੀਕ ਹੈ ਜੀ। ਜੇਕਰ ਕੋਈ ਨੁਕਸ ਹੋਇਆ ਤਾਂ ਬਿਲਕੁਲ ਵਾਪਸੀ ਵੀ ਸਾਡੀ ਹੋਊਗੀ, ਠੀਕ ਆ।
ਹਾਂ, ਦੋ ਜੇ ਦੋ ਦਿਨ ਤੱਕ ਭਾਰ ਵੀ ਪਾਉਂਦੇ ਤਾਂ ਵੀ ਆਪਣੀ ਗਰੰਟੀ ਹੈ ਗੱਲ ਦੀ।
ਦੋ ਦਿਨ ਤੱਕ ਟਾਈਮ ਹੈ ਜੀ।
ਹਾਂ, ਜਿਹੜੀਆਂ ਢੁੱਕੀਆਂ ਆਪਣੇ ਕੋਲ ਤਿੰਨੇ ਮੱਝਾਂ ਨਾ ਅੱਜ, ਤਿੰਨਾਂ 'ਚੋਂ ਕੋਈ ਵੀ ਭਾਰ ਪਾਉਂਦੀ ਹੈ ਦੋ ਦਿਨ, ਕਿਉਂ ਉਦੋਂ ਗਾਂ ਨਹੀਂ, ਕਿਉਂ ਵੰਡ ਅਗਲਾ ਜ਼ਿਆਦਾ ਪਾ ਦੇ, ਕੋਈ ਪੱਠਾ ਜ਼ਿਆਦਾ ਪਾ ਦੇ, ਫੇਰ ਨਹੀਂ ਕੋਈ ਕਹਿ ਸਕਦੇ ਆਪਾਂ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੁੱਧ ਵੀਰ ਜੀ ਅਗਲੇ ਦੀ ਸਮਝਦਾ ਹੈ,
ਹਾਂ,
ਹਾਂ
ਆਪਣੀ ਥਣਾਂ ਦੀ ਤੇ ਭਾਰ ਦੀ ਗਰੰਟੀ ਹੋਊਗੀ ਵੀ ਜਿਹੜਾ ਕੋਈ ਵੀਰ ਨਹੀਂ ਆਉਂਦਾ।
ਪਰ ਜਿੰਨਾ
ਦੁੱਧ ਜਿੰਨਾ ਕਿਸੇ ਨੇ ਦੱਸਿਆ ਹੈ ਆਪਾਂ ਉਸ ਹਿਸਾਬ ਨਾਲ ਅਗਲੇ ਨੂੰ ਦੱਸਾਂਗੇ, ਅੱਗੋਂ ਅਗਲਾ ਆਪਦੀ ਸਮਝ ਨਾਲ ਲਵੇ।
ਹਾਂਜੀ
ਜਿੰਨਾ ਵੀਰਾਂ ਤੋਂ ਆਈ ਉਹਨਾਂ ਤੇ ਆਖਿਆ ਵੀ ਅਸੀਂ ਬਾਰਾਂ ਤੇਰਾਂ ਲੀਟਰ ਦੁੱਧ ਚੋਇਆ ਇਸ ਥੱਲੇ।
ਬਿਲਕੁਲ। ਹੂੰ ਹੂੰ ਜੀ।
ਹਾਂ, ਬਾਕੀ ਸਾਂਭ ਦਾ ਰਾਜਵੀਰ ਅੱਜ ਕੱਲ੍ਹ ਕੋਈ ਵੀ ਚੀਜ਼ ਹੈ ਸਾਂਭ ਸਾਂਭ ਤੋਂ ਬਿਨਾਂ ਤੇ ਕੋਈ ਨਹੀਂ ਹੁੰਦੀ।
ਸਾਂਭ ਤੋਂ ਬਿਨਾਂ ਵੀਰ ਜੀ ਕੁਝ ਨਹੀਂ ਗਾ।
ਹਾਂ,
ਵੇਖੋ
ਆਹ ਵੇਖੋ ਬਹਾਨੇ ਦੇ ਦੋ ਬੰਨੀ ਡੱਬ ਜੀ,
ਬਾਕੀ
ਆਹ ਵੇਖੋ ਜੀ, ਠੀਕ ਹੈ ਜੀ।
ਉਹ ਬੰਨੇ ਵੀ
ਸੋ ਠੀਕ ਆ, ਥਣ ਵੇਖੋ ਤੁਸੀਂ, ਬਿਲਕੁਲ ਨੋਕਲਾ ਆਪਾਂ ਥਣ ਕਹਿੰਦੇ ਨੇ, ਕਲਮੀ ਥਣ, ਬਿਲਕੁਲ ਇੱਕਸਾਰ ਥਣ ਆ ਦੋਸਤੋ, ਸਾਈਜ਼ ਇੱਕੋ ਜਿਹਾ।
ਬਾਕੀ ਕਲਮੀ ਥਣ ਲੱਗਾ, ਬਹੁਤ ਵਧੀਆ ਥਣ ਲੱਗਾ ਜੀ।
ਆਰਡਰ ਦੀ ਕੁਆਲਿਟੀ ਬਿਲਕੁਲ ਪੰਜਾਂ ਸੱਤਾਂ ਦਿਨਾਂ ਚ ਐਂ ਪੂਰਾ ਫਸ ਜਾਣਾ ਦੋਸਤੋ ਲੇਵਾ, ਠੀਕ ਆ। ਤੇ ਆਹ ਦੇਖੋ, ਓਕੇ ਬਾੜ ਸਾਹਿਬ ਕਿੰਨਾ ਮੁੱਲ ਰਹੂ ਕਹਿੰਦਾ?
ਮੁੱਲ ਆਪਾਂ ਆਫਰ ਹੀ ਕਰਨੇ ਆ ਜੀ, ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ ਹੈ।
ਹਾਂਜੀ
ਮੁੱਲ ਆਪਾਂ ਜ਼ਿਆਦਾ ਨਹੀਂ ਕਰਨੇ, ਬਿਲਕੁਲ ਸੱਜਣਾ ਦੇਣ ਲੈਣ ਵਾਲੇ ਹੀ ਕਰਨੇ ਆ।
ਅੱਛਾ ਜੀ,
ਮੁੱਲ ਇਹਦਾ ਹੈਗਾ ਡਿਮਾਂਡ ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਚੋਂ ਸਿੱਧੀ ਚਾਰ ਹਜ਼ਾਰ ਰੁਪਈਆ ਛੋਟ, ਛਿਆਹਠ ਹਜ਼ਾਰ ਦੀ, ਛਿਆਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਛਿਆਹਠ ਹਜ਼ਾਰ, ਠੀਕ ਹੈ ਜੀ, ਛਿਆਹਠ ਹਜ਼ਾਰ ਦੀ।
ਹਾਂ
ਲਓ ਵੀ ਦੋਸਤੋ ਛਿਆਹਠ ਹਜ਼ਾਰ ਦੀ ਲੈ ਤੇ ਹੋਊਗੀ, ਠੀਕ ਆ।
ਹਾਂ,
ਤੇ ਨੀਲੀ ਦੀ ਮੈਂ ਆ। ਬਾਕੀ ਅੱਗੇ ਦੋਸਤੋ ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਜੇਕਰ ਕਿਸੇ ਵੀਰ ਨੇ ਅੱਗੇ ਨੀਲੀ ਦਾ ਸੀਮਨ ਦੇ ਗਾਂ ਬੱਚੇ ਲੈਣੇ ਆ, ਉਹ ਵੀ ਜਿਹੜੇ ਦੋਸਤੋ ਇਹੋ ਜਿਹੇ ਪਸ਼ੂ, ਇਹੋ ਜਿਹੀਆਂ ਮੱਝਾਂ ਝੋਟੀਆਂ ਬਹੁਤ ਸੋਹਣੇ ਬੱਚੇ ਪਾਉਂਦੀਆਂ ਨੇ। ਤੇ ਬਾਕੀ ਦੁੱਧ ਜਿਹੜਾ ਦੋਸਤੋ ਪਾਏ ਦਾ ਬਾਰਾਂ ਲੀਟਰ ਵੀ ਚਲੋ, ਗਿਆਰਾਂ ਲੀਟਰ ਵੀ ਚਲੋਗੇ।
ਵੈਸੇ ਰਾਜਵੀਰ ਡੰਗਰ ਵੀ ਤੀਸਰੇ ਸੂਏ ਦੁੱਧ ਵਾਲਾ ਬੰਦਾ ਜੀ, ਜੇ ਕੋਈ ਮੰਨ ਲਓ ਬੱਚੇ ਪਾਉਣੇ ਤਾਂ ਉਹ ਵੀ ਤੀਸਰੇ ਸੂਏ ਜਾ ਕੇ ਬੰਦੇ ਆ।
ਆਹ ਬਿਲਕੁਲ
ਪਹਿਲੇ ਦੂਜੇ ਸੂਏ ਤੇ ਕੋਈ ਦਸ ਗਿਆਰਾਂ ਲੀਟਰ ਦੁੱਧ ਹੀ ਦਿੰਦਾ ਡੰਗਰ, ਜਾ ਕੇ ਤੀਸਰੇ ਸੂਏ ਦੁੱਧੋਂ ਵਾਧਾ ਡੰਗਰ।
ਬਿਲਕੁਲ ਬਿਲਕੁਲ ਵੱਧਦਾ ਪਸ਼ੂ ਬਣਦਾ ਹੀ ਉੱਥੇ ਕੁ ਜਾ ਕੇ ਆ।
ਹੂੰ, ਅੱਗੋਂ ਆਪੋ ਆਪਣੀ ਆਪੋ ਆਪਣੀ ਸਮਝਿਆ।
ਸਹੀ ਹੈ ਜੀ।
ਹਾਂ, ਬਾਕੀ ਕੋਈ ਨਹੀਂ ਕੋਈ ਦੂਰ ਦਰਾਡੋਂ ਆਊ ਵਿੱਚੋਂ ਮਾਨਦਾਨ ਥੋੜਾ ਕਰਾ ਕਰ ਦਿਆਂਗੇ।
ਤੇ
ਮੱਝਾਂ ਵੱਡੀਆਂ ਵੀਰ ਜੀ, ਮੁੱਲ ਨਿੱਕੇ ਕਰਾਂਗੇ ਅੱਜ,
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਮੁੱਲ ਸਾਰੀਆਂ ਦੇ ਜਾਇਜ਼ ਹੋਣਗੇ।
ਲਓ ਜੀ,
ਜੋੜੀ ਦਾ ਸੇਮ ਇਹਨਾਂ ਜੋੜੀ ਦਾ ਮੁੱਲ ਸੇਮ ਹੋਊਗਾ, ਜਿਹੜੀ ਅਗਲੀ ਜੋੜੀ ਉਹਨਾਂ ਦਾ ਸੇਮ ਹੋਊ, ਜਿਹੜੀ ਕਿਸੇ ਵੀਰ ਭਰਾ ਦੇ ਪਸੰਦ ਹੋਵੇ ਖਰੀਦ ਸਕਦਾ।
ਹਾਂਜੀ ਲਓ ਜੀ, ਅਗਲੀ ਇਸ ਮੱਝ ਦੀ ਡਿਟੇਲ ਕਰੋ ਸਾਂਝੀ ਜੀ।
ਆਹ ਦੂਜੇ ਸੂਏ ਸੂਈ ਏ।
ਇਹ ਰਾਜਵੀਰ ਹੈਗੀ ਜੇ ਦੂਸਰੇ ਸੂਏ, ਇਹਨੂੰ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ ਸੱਤ ਅੱਠ ਲੀਟਰ ਬੌਲਾ ਤਿਆਰ ਜੇ।
ਦੂਜਾ ਸੂਆ ਸੂਈ ਆ। ਆਹ ਕਰੋ ਜੀ ਗੱਲ। ਅੱਠ ਸੱਤ ਲੀਟਰ ਜਿਹੜਾ ਬੌਲਾ ਤਿਆਰ ਆ ਦੋਸਤੋ।
ਉਹ ਕਿਉਂ ਕਰ
ਅੱਜ ਅੱਠ ਸੱਤ ਲੀਟਰ ਬੌਲਾ ਤਿਆਰ ਹੈ, ਠੀਕ ਆ ਜੀ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਡਰਦੀ ਡਰਦੀ ਹੈ ਨਾ ਕਰ। ਤਿੰਨ ਕੁ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ।
ਤਿੰਨ ਕੁ ਦਿਨ ਹੋ ਗਏ ਆ।
ਹਾਂਜੀ, ਕੱਟੀ ਮਗਰ ਜਾਵੇ ਨਾਲ ਹੀ ਵੱਜੀ।
ਲਓ ਜੀ, ਬੱਚਾ ਆ ਜਿਹੜੀ ਦੋਸਤੋ ਕੱਟੀ ਆ, ਫੀਮੇਲ ਕਾਫ, ਤੀਜੇ ਦਿਨ ਦੇ ਵਿੱਚ ਕੋਈ ਛੇ ਸੱਤ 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 ਲੀਟਰ ਦੇ ਬਿਲਕੁਲ ਨੇੜੇ ਤੇੜੇ ਬੌਲਾ ਹਾਜ਼ਰ ਆ ਜੀ, ਠੀਕ ਆ।
ਵਿਖਾ ਦਿਓ ਮਾੜੀ ਵੀਡੀਓ।
ਆ ਕੱਟੀ ਆ ਆਪ ਦੋਸਤੋ, ਇਹ ਝੋਟੀ ਦੂਜਾ ਸੂਆ ਸੂਈ ਆ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਫੇਸ ਕੁਆਲਿਟੀ ਵੇਖੋ, ਸਿੰਗਾਂ ਦੀ ਬਣਤਰ, ਹਾਈਟ ਮੀਡੀਅਮ ਆ ਜੀ, ਹਾਈਟ ਮੀਡੀਅਮ ਆ, ਪਰ ਨਾਰਮਲੀ ਵੇਖੀਏ ਤੇ ਬਹੁਤ ਜੰਮੀ ਪਲੀ ਪੂਰੀ ਆ, ਵਧੀਆ ਰਾਜੀ ਆ ਜਿੰਨੀ ਵੀ ਆ, ਠੀਕ ਆ।
ਹਾਂ, ਆਮ ਵੱਡੀਆਂ ਜੀ ਆ ਜਾਂਦੀ, ਬਾਦੀ ਨਿੱਕੀਆਂ 'ਚ ਨਹੀਂ ਆਉਂਦੀ।
ਹੂੰ ਲੈ ਜੀ, ਬੇਲ ਬੂਲ ਚੰਗੀ ਖਾਸ ਆ, ਠੀਕ ਆ।
ਵਧੀਆ ਕੱਦ ਆ ਮੈਂ ਦਾ। ਹੂੰ ਆ ਬੇਲ ਬਹੁਤ ਲੰਮੀ ਆ।
ਲੰਬਾਈ ਵੇਖੋ ਤੁਸੀਂ ਬੇਲ ਦੀ ਚੰਗੀ ਆ। ਸੋ ਆਰਡਰ ਕੁਆਲਿਟੀ ਤੁਹਾਨੂੰ ਦਿਖਾਉਣੇ ਦੋਸਤੋ ਬਿਲਕੁਲ ਨੇੜੇ ਤੋਂ, ਬਿਲਕੁਲ ਚੌਰਸ ਲੇਵੇ ਦੀ ਮਾਲਕਣ। ਆਹ ਵੇਖੋ, ਬਿਲਕੁਲ ਬੌਲੇ ਦੇ ਉੱਤੇ ਆ। ਜਿਹੜੀ ਅੱਜ ਦੋਸਤੋ ਆਪਾਂ ਗੱਲ ਕਰਦੇ ਪਏ ਆ, ਬੌਲਾ ਹਾਜ਼ਰ ਆ ਤੇ ਦੁੱਧ ਜਿਹੜਾ ਦੋਸਤੋ ਸੇਵਾਦਾਰ, ਬਾਕੀ ਤੁਸੀਂ ਜਿੱਥੋਂ ਤੱਕ ਚਵਾਈ ਕਰਨੀ ਕਰ ਸਕਦੇ ਜੇ, ਚੰਗਾ ਦੁੱਧ ਲੈ ਸਕਦੇ ਜੇ ਚੰਗੀ ਸੇਵਾ ਤੇ, ਠੀਕ ਆ। ਆਹ ਦੇਖੋ,
ਉਹ ਕੈਮਰਾ ਲਿਆਉਂਦੇ ਨਾ ਮਗਰ ਮਗਰ ਡਰਦੀ ਉਹਦੇ ਵਿੱਚ ਕੀ ਲਈ ਜਾਂਦੇ ਮਗਰ।
ਹੂੰ ਬਿਲਕੁਲ।
ਹੂੰ
ਸੋ ਆਹ ਜਿਹੜੇ ਆ ਥਾਣਾ ਜਾਰੀ, ਠੀਕ ਆ ਜੀ।
ਆ ਬਾਕੀ ਜੇ ਚਵਾਈ ਜਾਂਦੇ ਤੇ ਕਰਾ ਦਿੰਦੇ ਆ।
ਲਓ ਜੀ,
ਉਤਰਾਂ ਤਾਂ ਨਹੀਂ ਆਂਦੀ ਕੁਛ, ਉਤਰਾ ਕੈਮਰੇ ਦਾ ਲੜੀ ਜਾਂਦੀ ਇੱਥੇ ਕੋਲ।
ਹਾਂ ਆਹ ਲਓ,
ਹਵੇ ਡਰਦੀ ਆ ਸਿਰਫ ਉਹਦੇ ਵਿੱਚ ਕਰੇ ਕੀ ਆ ਮਗਰ ਕਾਲਾ ਜਿਹਾ ਇਹਨਾਂ ਦੇ ਕੋਲ।
ਬਿਲਕੁਲ ਜੀ।
ਆ ਵੇਖੋ,
ਤੇ ਆਹ ਅਗਲੇ ਥਾਣਾ ਦੀ ਵੇਖੋ ਜੀ, ਠੀਕ ਆ।
ਆ ਚਵਾਈ ਭੂਰ ਛੱਟਾ ਨਹੀਂ ਹੈਗਾ ਕਿਸੇ ਜਾਵੇ।
ਲੋਕਾਂ ਨਹੀਂ ਹੈਗਾ ਸੁਣਾ ਜਾ।
ਹਾਂ, ਉਹਨੇ ਪਸਮਾ ਦਿੰਨੇ, ਬਾਅਦ ਚ ਕਰਾ ਦਿੰਨੇ ਚਵਾਈ। ਤੂੰ ਬਾਲਟੀ ਲੈ
ਠੀਕ ਹੈ ਜੀ, ਠੀਕ ਆ।
ਝੋਟੀ ਠੰਡੀ
ਅੱਛਾ,
ਆ ਨਚਰ।
ਪੂਰੀ।
ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਇਹਦਾ ਮੁੱਲ ਵੀ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਵੀ ਛਿਆਹਠ ਹਜ਼ਾਰ ਦੀ ਆ ਨਾ, ਇਹ ਵੀ ਛਿਆਹਠ ਹਜ਼ਾਰ ਦੀ ਦੇ ਦਾਂ, ਇੱਕੋ ਜਿਹੇ ਮੁੱਲ ਹੀ ਰੱਖਣੇ ਅੱਜ।
ਲਓ ਵੀ ਦੋਸਤੋ, ਦੋ ਪਹਿਲੇ ਨੰਬਰ ਤੇ ਜੇ ਸੈਕਿੰਡ ਨੰਬਰ ਤੇ ਦੋਨਾਂ ਦੀ ਗੱਲ ਕਰ ਲਈਏ, ਛਿਆਹਠ ਹਜ਼ਾਰ ਛਿਆਹਠ ਹਜ਼ਾਰ ਜਿਹੜਾ ਜਿਹੜੀ ਦੋਸਤੋ ਲੈਣ ਦੇਣ ਵਾਲੀ ਗੱਲ ਆ, ਸੱਤਰ ਹਜ਼ਾਰ ਡਿਮਾਂਡ ਆ ਇਹਨਾਂ
ਹਾਂ
ਇੱਕੋ ਜਿਹੇ ਕੱਦ ਵਜਨ ਜੇ ਦੋਵੇਂ ਦੇ।
ਦੋਵਾਂ ਦੀ, ਠੀਕ ਆ। ਤੇ ਇੱਕੋ ਜਿਹੀਆਂ ਮੱਝਾਂ ਨੇ, ਇਹਨਾਂ ਵੀ ਇਹ ਸੂਈ ਆ ਬਿਲਕੁਲ ਤਾਜ਼ੀ, ਤੇ ਅੱਗੇ ਜਿਹੜੀ ਦੋਸਤੋ ਪੰਜ ਛੇ ਦਿਨ ਲੈਂਦੀ ਆ, ਠੀਕ ਆ।
ਹਾਂ, ਮਗਰ ਵੀ ਕੱਟੀ ਏ।
ਮਗਰ ਵੀ ਕੱਟੀ ਆ, ਕੱਟੀ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ ਜੀ।
ਹਾਂ, ਵਾਧਾ ਵੀ ਹੈਗਾ ਚੀਜ਼ ਦਾ ਵੀ।
ਆਹ ਦੇਖੋ,
ਹੂੰ
ਠੰਡੀ ਚੀਜ਼ ਹੈ।
ਓਕੇ ਜੀ। ਤੇ ਇਸ ਤੋਂ ਬਾਅਦ ਅਗਲੀ ਜਿਹੜੀ ਆਹ ਝੋਟੀ ਏ, ਇਹ ਗੱਭਣ ਆ ਜੀ।
ਇਹ ਵੀ ਗੱਭਣਿਆ ਜੀ।
ਲਓ ਵੀ, ਇਹ ਵੀ ਝੋਟੀ ਪੂਰਾ ਨਗੀਨਾ, ਠੀਕ ਆ।
ਹਾਂ, ਨਿੱਕੀ ਨਿੱਕੀ ਸਿੰਗੀ ਆ, ਬਹੁਤ ਸੋਹਣੀ ਝੋਟੀ ਆ।
ਹਾਈਟ ਮੀਡੀਅਮ ਪੂਰੀ ਰਾਜੀ, ਵਜਨ ਵਜੂਦ ਵਾਲੀ ਹੈ ਪੂਰੀ ਆ, ਵੇਖੋ।
ਜਿੰਨੇ ਸ਼ੌਂਕ ਨਾਲ ਰੱਖਣੀ ਉਹਦੇ ਵਾਸਤੇ ਬਹੁਤ ਚੰਗੀ ਆ ਝੋਟੀ।
ਹੂੰ
ਦੁੱਧ ਵੀ ਦਸ ਲੀਟਰ ਦੇ ਦੂਗੀ।
ਆਹ ਦੇਖੋ ਜੀ।
ਹੂੰ ਬਾਨੀ ਆ ਝੋਟੀ ਦਾ ਹਫਤਾ ਰਹਿੰਦਾ ਰਾਜਵੀਰ ਸੂਣ ਚ।
ਅੱਛਾ ਜੀ, ਆਹ ਸੂਆ ਦੂਜਾ ਸੁੰਦੀ ਹੈ।
ਹਾਂ, ਹਫਤਾ ਲੈ ਜੂਗੀ ਅਜੇ। ਆ ਦੂਜੇ ਸੂਏ ਸੂਣੀ ਜੇ, ਇਹ ਵੀ ਵਿਖਾਉਨੇ ਆਪਾਂ।
ਲਿਓ ਜੀ, ਠੀਕ ਆ। ਦੂਜਾ ਸੂਆ ਦੋਸਤੋ ਸੂਵੇਗੀ, ਇੱਕ ਹਫਤਾ ਹਜੇ ਬਾਕੀ ਹੈ ਸੂਣ ਦੇ ਵਿੱਚ। ਤੇ ਮੱਝ ਤੁਸੀਂ ਜਿਹੜੀ ਦੋਸਤੋ ਪ੍ਰੋਪਰ ਆ ਦੇਖ ਲਓ, ਠੀਕ ਆ।
ਬਣੂ ਬਣੂ ਬਹੁਤ ਚੰਗੀ।
ਦੂਜੇ ਸੂਵੇ ਜਿਹੜੀ ਝੋਟੀ ਆ, ਠੀਕ ਆ। ਸਿੰਗੀ ਸੁੰਗੀ ਬਹੁਤ ਵਧੀਆ, ਛੋਟੀ ਜਿਹੀ ਸਿੰਗੀ ਆ ਬਿਲਕੁਲ। ਤੇ ਅੱਗੋਂ ਜਿਵੇਂ ਦੋਸਤੋ ਬਿਲਕੁਲ ਪਤਲਾ ਪਿੰਡਾ ਵੇਖੀਏ ਤਾਂ ਅੱਗੋਂ ਪਤਲੀ ਆ, ਤੇ ਆਉਂਦੀ ਬੈਕ ਸਾਈਡ ਤੋਂ ਆਉਂਦੀ ਦੀ ਬਿਲਕੁਲ ਜਿਹੜੀ ਦੋਸਤੋ ਆਪਾਂ ਕਹਿ ਦਿੰਦੇ ਹਾਂ ਜਿਵੇਂ ਥੱਬਿਆਂ ਦਾ ਥੱਬੇ, ਉਹ ਗੱਲਬਾਤ ਹੀ, ਠੀਕ ਆ। ਤੇ ਜਿੰਨੀ ਆ ਰਾਜੀ ਆ, ਵਜਨ ਵਜੂਦ ਵਾਲੀ ਆ, ਹਾਈਟ ਵੀਰ ਕੋਈ ਮੀਡੀਅਮ ਮੰਨ ਲੇ। ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ।
ਸਿੰਘ ਸਿੰਘ ਬਹੁਤ ਸੋਹਣਾ ਇੱਧਰ।
ਸਿੰਗੀ ਸੁੰਗੀ ਬਹੁਤ ਸੋਹਣੀ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਬੰਬ ਕੱਢ ਚੀਜ਼ ਆ। ਤੇ ਆਹ ਵੇਖ ਸਕਦੇ ਤੁਸੀਂ ਥਣ ਲੇਵਾ, ਇੱਕ ਹਫ਼ਤੇ ਦੇ ਵਿੱਚ ਆਪਾਂ ਨਾਰਮਲੀ ਦੋਸਤੋ ਦੇਖਦੇ ਹਾਂ ਵੀ ਪੂਰੀ ਭਰ ਜੂਗੀ, ਠੀਕ ਆ।
ਤੇ ਥਣ ਥੁਣ ਦੀ ਲੰਬਾਈ, ਸਾਈਜ਼, ਵਿੱਥੀ ਬਿਲਕੁਲ ਵਧੀਆ ਹੈਗੀ, ਠੀਕ ਹੈ ਜੀ।
ਹਾਂ, ਵਧੀਆ ਕਲਮੀ ਥਣ ਲੱਗਾ, ਬਹੁਤ ਵਧੀਆ ਥਣ ਇਹਨੂੰ ਵੀ ਲੱਗਾ।
ਠੀਕ ਹੈ, ਤੇ ਘੱਟੋ ਘੱਟ ਵੀ ਸਮਾਂ ਜਿਹੜਾ ਦੋਸਤੋ ਇੱਕ ਹਫ਼ਤਾ ਲੈਂਦੀ ਹੈ, ਠੀਕ ਆ,
ਹਾਂ ਹਾਂਜੀ, ਇਹਦੀ ਵੀ ਰਾਜਵੀਰ ਦੋ ਦਿਨਾਂ ਦੀ ਆਪਣੀ ਗਰੰਟੀ ਹੋਊ ਪਿੱਛੇ ਦੀ।
ਪਿੱਛੇ ਦੀ ਜੀ।
ਹਾਂ, ਦੁੱਧ ਪਾਏ ਦਾ, ਦੁੱਧ ਪਹਿਲੇ ਸੂਏ ਨੇ ਅੱਠ ਤੋਂ ਨੌ ਲੀਟਰ ਕੱਢਿਆ ਜੀ, ਮੰਨ ਕੇ ਚੱਲੋ ਗਾਂ ਦਸ ਹੀ ਦਊਗੀ, ਪਰ ਆਪਾਂ ਨਹੀਂ ਗਰੰਟੀ, ਆਪਾਂ ਉਹੀ ਦੇਣੇ ਜੋ ਘਰ ਵਾਲਿਆਂ ਕਹਿਤਾ।
ਠੀਕ ਆ, ਬਾਕੀ ਹਾਂਜੀ ਹੂੰ ਠੀਕ ਹੈ ਜੀ,
ਹਾਂ, ਚਾਹੇ ਜਿਹੜਾ ਡੰਗਰ ਚੋਇਆ ਹੋਵੇ ਉਹਦੀ ਗਰੰਟੀ ਦੇ ਸਕਦੇ ਆਪਾਂ।
ਬਿਲਕੁਲ।
ਹਵਾਨਾ ਬਹੁਤ ਬਣਾਉਂਗੀ।
ਮੈਂ ਪੱਧਰ ਆਉਂਦੀ ਜੇ ਬਿਲਕੁਲ ਝੋਟੀ ਥੱਲੇ ਹੋਵੇ।
ਲਓ ਵੀ ਦੋਸਤੋ, ਬਿਲਕੁਲ ਬੈਕ ਸਾਈਡ ਤੋਂ ਵੇਖੋ ਵੀ ਇੱਥੋਂ ਆਪਾਂ ਬਿਲਕੁਲ ਆਈਡੀਆ ਰੱਖ ਸਕਦੇ ਹਾਂ ਵੀ ਪਸ਼ੂ ਸਾਈਡ ਬੈਡ ਵਾਲਾ ਨਹੀਂ, ਪਸ਼ੂ ਬਿਲਕੁਲ ਪੱਧਰ ਲੇਵਾ, ਇੱਕ ਸਾਰ ਜਿਹੜਾ ਦੋਸਤੋ ਲੇਵਾ ਹਵਾਨਾ ਬਣਾ ਕੇ ਤਿਆਰ ਕਰੂ, ਸਾਈਜ਼ ਲੰਮਾ ਥਣਾਂ ਦਾ, ਠੀਕ ਹੈ।
ਹਾਂ, ਛੱਡ ਦੇ ਪੁੱਛ।
ਤੇ ਝੋਟੀ ਪਸੰਦ ਆਊਗੀ, ਦੂਜਾ ਸੂਆ ਸੂਣੀ ਆ। ਰੇਟ ਪੁੱਛ ਲੈਂਦੇ ਆ ਕੀ ਇਹਦਾ ਮੁੱਲ ਰਹੂਗਾ, ਕੀ ਡਿਮਾਂਡ ਹੈ ਬਾੜ ਸਾਹਿਬ ਇਹਦੀ?
ਇਹਦੀ ਸੰਧੂ ਸਾਹਿਬ ਡਿਮਾਂਡ ਹੈਗੀ ਜੇ ਪੈਂਹਠ ਹਜ਼ਾਰ ਰੁਪਈਆ, ਇਹਦੀ ਸਿੱਧੀ ਪੰਜ ਹਜ਼ਾਰ ਛੋੜ।
ਹਾਂਜੀ, ਪੰਜ ਹਜ਼ਾਰ,
ਹਾਂ, ਪੂਰੇ ਸੱਠ ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ, ਇਹ ਜਿੰਨੇ ਮੰਗੇ ਆ ਨਾ ਪੈਸੇ, ਇਹਦੋਂ ਵੱਧ ਵਿਕੂਗੀ ਜੇ ਦੋ ਚਾਰ ਦਿਨ ਰੋਕ ਕੇ ਵੇਚ ਵੇਚ ਕੇ ਦੇ ਥੱਲਿਓਂ ਬਣ ਜਾਵੇ ਤੇ ਫਿਰ
ਲਓ ਵੀ ਦੋਸਤੋ, ਅੱਛਾ ਜੀ, ਬਿਲਕੁਲ
ਅੱਜ ਦੇ ਬਾਅਦ ਨੂੰ ਵੀਰ ਜੀ ਪੈਂਹਠ ਦੀ
ਪੈਂਹਠ ਤੋਂ ਪੈਂਹਠ ਦੇ ਵੱਧ ਹੀ ਵਿਕਦੀ, ਘੱਟ ਨਹੀਂ ਜੇ ਵਿਕਦੀ। ਕਿਉਂ ਝੋਟੀ ਨੂੰ ਸਿੰਗ ਕੁਆਲਿਟੀ ਬਹੁਤ ਵਧੀਆ ਲੱਗਾ।
ਬਿਲਕੁਲ ਬਿਲਕੁਲ।
ਇੱਧਰ ਦੇਖੋ, ਆ ਵੇਖੋ, ਇੱਕੋ ਜੀ ਸਿੰਗੀ, ਕੋਈ ਮਾਸਾ ਜਰਾ ਨਹੀਂ ਫਰਕ ਹੈਗਾ ਜੀ।
ਮੈਂ ਨਾ ਵੀ ਸਾਰੀ ਝੋਟੀ ਪੂਰੀ ਕੁਆਲਿਟੀ ਹੈਗੇ, ਠੀਕ ਹੈ, ਬਿਲਕੁਲ।
ਹਾਂ
ਇੱਕ ਸਾਰ ਦੋਸਤੋ ਥਣ ਲੇਵਾ, ਬਾਕੀ ਸਿੰਗੀ ਬਹੁਤ ਸੋਹਣੀ ਹੈ, ਸ਼ੌਕੀਨੀ ਵਾਲੇ ਪਾਸਿਓਂ ਵੀ।
ਹਾਂ, ਫਿਰ ਇੱਕ ਰੰਗ ਕਾਲੀ ਆਵੇ, ਚੰਦ ਵੀ ਹੈਗਾ ਜੀ ਇਹਦੇ ਮੱਥੇ ਤੇ ਆਵੇ।
ਹੂੰ ਠੀਕ ਹੈ ਜੀ, ਆਹ ਲਓ ਜੀ, ਹਾਂ ਬਿਲਕੁਲ ਜੀ, ਠੀਕ ਆ।
ਹਾਂ, ਇਹਦੀ ਬੜੀ ਡਿਮਾਂਡ ਕਈ ਵੀਰ ਕਰਦੇ ਆ ਗੋਲ ਸਿਰ ਵਾਲੀ ਦੀ। ਹੂੰ,
ਤੇ ਇਹ ਦੋਸਤੋ ਤੀਸਰੇ ਨੰਬਰ ਤੇ ਝੋਟੀ, ਤੇ ਇਹਦਾ ਲੈਣ ਦੇਣ ਕੀ ਦੱਸਿਆ ਜੀ? ਹਾਂ
ਇਹਦਾ ਸੱਠ ਹਜ਼ਾਰ ਮੁੱਲ, ਪੈਂਹਠ ਤੇ ਸੱਠ ਦੀ ਆਣਾ।
ਹਾਂਜੀ, ਸੱਠ ਦੀ।
ਹਾਂ
ਲਓ ਵੀ ਦੋਸਤੋ, ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਝੋਟੀ ਮਿਲ ਜੂ।
ਹਾਂ, ਕੋਈ ਨਹੀਂ ਦੂਰ ਡਾਢੋ ਕੋ ਵੀਰ ਆਊ ਮਾਨਤਾਨ ਮੌਕੇ ਤੇ ਥੋੜਾ ਕਣਾ ਜੂ।
ਅੱਜ ਦੇ ਵਾਰ ਨੂੰ ਵੀਰ ਜੀ ਤਿਆਰ ਹੋਈ ਪੈਂਹਠ ਤੋਂ ਲੈ ਕੇ ਭਾਵੇਂ ਸੱਤਰ ਦੇ ਅੰਦਰ ਝੋਟੀ ਵਿਕ ਜਾਊਗੀ, ਪੈਂਹਠ ਤੋਂ ਬਾਹਰ ਸੱਤਰ ਤੋਂ ਅੰਦਰ ਝੋਟੀ
ਹਾਂ
ਵੇਖਦਾ ਜੀ ਵੇਖਦਾ, ਬਿਲਕੁਲ ਤਿਆਰੀ ਤੇ ਦੋ ਪੈਸੇ ਅੱਗੋਂ ਕਿਸੇ ਨੂੰ ਦੇ ਵੀ ਸਕਦੀ ਆ
ਚੰਗੀ ਆ।
ਹਾਂ ਹਾਂ, ਇਹ ਕੋਈ
ਕੋਈ।
ਵਪਾਰੀ ਵੀਰ ਵੀ ਖੜ ਕੇ ਵੇਖ ਸਕਦਾ
ਵਪਾਰੀ ਵੀਰ ਖੜੂ ਨਾ, ਜਾਂਦੇ ਕਰਦੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਥੱਲੇ ਲੈ ਬਣੀ ਕੋ ਜਿੰਨੀ ਕੁ ਬਣੀ ਉਨੀ ਕੁ ਮੈਂ ਥੱਲੇ ਭਰਾਤੀ ਹੈ ਚੋਤੀ ਥੱਲੇ।
ਹਾਂ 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 ਬਿਲਕੁਲ।
ਹਾਂ ਹਾਂ, ਇਹ ਵੀ ਕੋਈ ਸੱਜਣ ਆਉਂਦਾ ਜੇ ਨਾਲ ਆਉਂਦਾ ਤਸੱਲੀ ਕਰੇ, ਨਹੀਂ ਤੇ ਗੱਡੀ ਤੋਂ ਲਾਹ ਕੇ ਤਸੱਲੀ ਆਪਦੇ ਥਣਾਂ ਦੀ ਕਰ ਲਵੇ।
ਲਓ ਜੀ, ਬਿਲਕੁਲ ਜੀ, ਬਿਲਕੁਲ
ਹਾਂ, ਥਣਾਂ ਦੇ ਵਿੱਚ ਬਿਲਕੁਲ ਪਾਸ ਹੋਊਗੀ, ਮੋਟਾ ਚਵਾ ਹੋਊਗਾ।
ਬਿਲਕੁਲ। ਲਓ ਵੀ ਦੋਸਤੋ, ਸਿੱਧੀਆਂ ਜਿਹੀਆਂ ਗੱਲਾਂ ਨੇ, ਠੀਕ ਆ, ਕੋਈ ਵਾਲ ਛਿੰਗ ਵਾਲੀ ਗੱਲ ਨਹੀਂ।
ਹਾਂ ਹਾਂ
ਕਿਹੜਾ ਵੀਰ ਮਤਲਬ ਉਹਨਾਂ ਬੰਦੇ ਤੋਂ ਜਿਹੜਾ ਕਿਸੇ ਵੀਰ ਤੋਂ ਨਹੀਂ ਪਹੁੰਚਿਆ ਜਾਂਦਾਗਾ, ਉਹ ਆਦੀ ਮੰਗਾ ਕੇ ਤਸੱਲੀ ਕਰ ਲੈਣ, ਉੱਥੇ ਕਰ ਲੈਣ, ਠੀਕ ਆ।
ਹਾਂ, ਹੁਣ ਮੇਰੇ ਵੀਰ ਕਈ ਆਉਂਦੇ ਆਣ ਕੇ ਬਹਿ ਜਾਂਦੇ, ਚਾਹ ਪਾਣੀ ਪੀਂਦੇ ਤੇ ਮੱਝਾਂ ਲੈ ਹੁੰਦੇ ਨਹੀਂ। ਅਸੀਂ ਉਹਨਾਂ ਨੂੰ ਆਖ ਦਈਦਾ ਵੀ ਪਹਿਲਾਂ ਮੱਝਾਂ ਤਿੱਪੋ ਫਿਰ ਗੱਲੋਂ ਗੱਲ ਕਰੋ ਪੈਸਿਆਂ ਦੀ।
ਬਿਲਕੁਲ ਜੀ।
ਤੇ ਫਿਰ ਵੀ ਅਗਲੇ ਆਖਦੇ ਨਹੀਂ ਯਾਰ ਤੁਹਾਡੇ ਤੇ ਯਕੀਨ ਆ ਸਾਨੂੰ। ਅਸੀਂ ਆਖਦੇ ਨੇ ਨਹੀਂ, ਜੇ ਤੁਸੀਂ ਆਏ ਜੇ ਨਾ ਫਿਰ ਜ਼ਰੂਰ ਤਿੱਪੋ, ਤੇ ਜੇ ਤੁਸੀਂ ਜੇ ਤੁਸੀਂ ਸਾਨੂੰ ਆਨਲਾਈਨ ਇਸ ਤਰ੍ਹਾਂ ਪੈਸੇ ਪਾ ਕੇ ਮੰਗਾਉਂਦੇ ਜੇ ਤੇ ਫਿਰ ਸਾਡੀ ਤਸੱਲੀ ਦੇ ਉੱਥੇ ਜਾ ਕੇ ਤਸੱਲੀ ਕਰ ਲਿਓ ਬੰਨ ਕੇ।
ਨਹੀਂ ਜੀ, ਤਸੱਲੀ ਕਰਨੀ ਬਣਦੀ ਹੈ ਗਾਹਕ ਦੀ ਆਪਣਾ। ਹਾਂਜੀ ਬਿਲਕੁਲ
ਉਹ ਡਰਾਈਵਰ ਜਿਹੜਾ ਵੀਰ ਚਾਹੇ ਇੱਧਰ ਦਾ ਹੁੰਦਾ ਚਾਹੇ ਉੱਧਰ ਦਾ, ਉਹਨੂੰ ਆਖੀ ਤੇ ਜਾ ਕੇ ਤਸੱਲੀ ਕਰਾ ਦੀ।
ਸਹੀ ਹੈ ਜੀ, ਇਹੋ ਕੁਛ ਹੀ ਹੋ ਸਕਦਾ ਜੀ।
ਹਾਂ ਹਾਂ, ਹੋਰ ਇਹ ਤੋਂ ਵੱਧ ਤਾਂ ਆਪਾਂ ਕੋਈ ਕਰ ਨਹੀਂ ਸਕਦੇ।
ਤੇ ਬਿਲਕੁਲ
ਬਾਕੀ ਸਾਹ ਵਾਲੀ ਚੀਜ਼ ਲੰਮੀ ਗਰੰਟੀ ਤੇ ਕੋਈ ਦਿੱਤੀ ਨਹੀਂ ਜਾਂਦੀ।
ਨਹੀਂ ਦਿੱਤੀ ਜਾਂਦੀ ਜੀ, ਠੀਕ ਹੈ,
ਹਾਂ, ਇਹਦੀ ਵੀ ਆਪਣੀ ਦੋ ਦਿਨ ਦੀ ਪਿੱਛੇ ਦੀ ਗਰੰਟੀ ਹੋਊ, ਇਹਦੀ ਵੀ ਦੋ ਦਿਨ ਦੀ ਹੋਊਗੀ।
ਬਿਲਕੁਲ
ਹਾਂ, ਗਾਂ ਗੱਭਣਾ ਦੀ
ਗੱਬਣਾ ਦੀ।
ਬਿਲਕੁਲ
ਜਾ ਕੇ ਕੋਈ ਵੰਡ ਜ਼ਿਆਦਾ ਪਾ ਲੈਂਦਾ ਫੇਰ ਨਹੀਂ ਆਪਣੀ ਗਰੰਟੀ।
ਬਿਲਕੁਲ।
ਹਾਂ,
ਅਗਲੀ ਇਸ ਮੱਝ ਦੀ ਕੀ ਹੈਗੀ ਆ ਡਿਟੇਲ ਜੀ?
ਇਹ ਵੀ ਦੂਸਰੇ ਸੂਏ ਰਾਜਵੀਰ ਸੂਣੀ ਆ, ਇਹ ਲੈਂਦੀ ਜੇ ਦੋ ਤਿੰਨ ਦਿਨ ਸੂਣ ਚ।
ਅੱਛਾ ਜੀ, ਦੋ ਤਿੰਨ ਦਿਨ, ਸੂਆ ਦੂਜਾ ਹੀ ਹੈ ਜੀ।
ਹਾਂ, ਪੂਰੀ ਬਣ ਤੁਰੀ ਹੁਣ। ਇਹ ਵੀ ਦੂਜਾ ਸੂਆ ਹੀ ਹੈ ਜੀ।
ਲਓ ਜੀ, ਸੂਆ ਦੋਸਤੋ ਦੂਜਾ, ਠੀਕ ਆ।
ਹਾਂ, ਇਹਦਾ ਥੋੜਾ ਜਿਹਾ ਉੱਚਾ ਕੁੰਡਾ ਹੈ, ਮੰਨ ਕੇ ਚਲੋ
ਸਿੰਘ ਜਿਹੜਾ ਥੋੜਾ ਜਿਹਾ ਬੈਕ ਸਾਈਡ ਤੋਂ ਕਰਕੇ ਅਰਾਊਂਡ ਕੀਤਾ, ਠੀਕ ਹੈ ਜੀ, ਤੇ ਮੋੜਿਆ ਉਸ ਹਿਸਾਬ ਨਾਲ ਵੀ ਉਹ ਹਿਸਾਬ ਨਾਲ, ਠੀਕ ਹੈ।
ਇਹ ਜਬਰਾ ਜਬਰਾਵਾਲ ਚ ਵੀ ਆ ਜਾਂਦੀ ਏ।
ਸੂਏ ਦੂਜੇ ਆ, ਫੇਸ ਕੁਆਲਿਟੀ ਤੋਂ ਪਤਾ ਲੱਗ ਜੂ ਦੋਸਤੋ, ਬਿਲਕੁਲ ਫੇਸ ਝੋਟੀਆਂ ਵਾਲਾ ਦੂਜੇ ਸੂਏ ਵਾਲੀ ਝੋਟੀ ਦਾ, ਠੀਕ ਆ, ਉਦਾਂ ਦਾ ਫੇਸ ਕੁਆਲਿਟੀ ਆ ਤੇ ਭਾਰੀ ਆ, ਵਜਨ ਵਜਨ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਬਾਕੀ ਚੱਡਾ ਵੇਖੋ ਕਿੱਡਾ ਵਧੀਆ ਮਾਰਨ ਡਈ ਆ।
ਹਵਾਨੇ ਦੀ ਕੁਆਲਿਟੀ ਦੇਖੋ। ਤੇ ਦਿਨ ਕੱਢ ਜੂ ਅਜੇ, ਕੋਈ ਹਫਤਾ ਲੈਂਦੀ ਹੈ?
ਨਹੀਂ, ਹਫਤਾ ਨਹੀਂ, ਦੋ ਤਿੰਨ ਦਿਨ ਰਾਜਵੀਰ ਲਊਗੀ।
ਦੋ ਤਿੰਨ ਦਿਨ ਹੀ।
ਚੰਗੀ ਬਣੀ ਇਹ ਹੋਰ ਬਾਨਾ ਨੇ।
ਹਾਂ, ਪੁੜੇ ਭਾਨਾ ਹੀ ਆ।
ਲਓ ਵੀ ਦੋ ਤਿੰਨ ਦਿਨ ਦਾ ਜਿਹੜਾ ਦੋਸਤੋ ਸਮਾਂ ਹਜੇ ਲੈ ਜਾਊਗੀ, ਠੀਕ ਆ, ਆਰਾਮ ਨਾਲ।
ਲਿਆ ਮੈਂ ਫੜਦਾ ਅੱਗੋਂ ਟਿੱਪਣੀ ਉਰੇ ਨਾ ਨਹੀਂ
ਤੇ ਇੱਕ ਥਾਂ ਤੇ ਬੰਨ ਕੇ ਤਸੱਲੀ ਕਰਾ ਦਾਂਗੇ।
ਆ ਕੋਈ ਨਹੀਂ, ਜਿਹੜਾ ਵੀਰ ਆਊ ਤਸੱਲੀ ਕਰਦੇ।
ਬਾਕੀ ਚਾਰੇ ਥਾਂ ਦੋਸਤੋ, ਚਾਰੇ ਥਾਂ ਤਸੱਲੀ ਬਖਸ਼।
ਉਹ ਮੰਨ ਲਾ
ਆਹ ਵੇਖੋ ਵਿਰਲਾ ਤਾਂ ਬਿਲਕੁਲ ਜਿਹੜੀਆਂ ਤੁਸੀਂ ਆਪ ਦੇਖ ਲਿਓ, ਠੀਕ ਆ ਜੀ।
ਭਲ ਭੁਲ ਪਈ ਹੁੰਦੀ, ਕਈ ਵਾਰ ਡੰਗਰ ਨਹੀਂ ਸਾਨੂੰ ਹੱਥ ਲਾਉਣ ਦਿੰਦੇ।
ਹਾਂ ਹਾਂ, ਇਧਰਲੀ ਸਾਈਡ ਥੋੜੀ ਭਲ ਵੀ ਹੋ ਸਕਦੀ ਹੈ ਨਾ, ਸਾਈਜ਼ ਥਣ ਦਾ ਥੋੜਾ ਲੰਬਾਈ ਦੇ ਵਿੱਚ ਲੰਮਾ।
ਹਾਂ, ਭਲ ਹੈਗੀ ਥੋੜੀ ਜਿਹੀ, ਥਣ ਵੀ ਥੋੜਾ ਜਿਹਾ ਇੱਧਰਲਾ ਲੰਮਾ ਹੋਇਆ ਹੈ ਮਾੜਾ ਜਿਹਾ।
ਹਾਂਜੀ
ਬਾਕੀ ਕੋਈ ਚਵਾਈ ਦਾ ਨਾ ਫਰਕ ਹੋਊਗਾ ਕਿ ਉਹ ਚੱਡਾ ਪੱਧਰ ਆ।
ਹਾਂ, ਆਪਦੀ ਤਸੱਲੀ ਕਰਕੇ ਖੜੇ ਵੀਰ ਜਿਹਨੇ ਪੈਸੇ ਦੇਣੇ ਤੇ।
ਹਾਂ, ਤਸੱਲੀ ਕਰਕੇ ਆਪਦੀ ਖੜੇ।
ਬਿਲਕੁਲ ਜੀ ਬਿਲਕੁਲ। ਤੇ ਬਾੜ ਸਾਹਿਬ ਇਹਦਾ ਫਿਰ ਕੀ ਹਾਂ ਨਾ ਹੋਊਗੀ?
ਇਹਦੀ ਵੀ ਡਿਮਾਂਡ ਸੰਧੂ ਸਾਹਿਬ ਪੈਂਹਠ ਹਜ਼ਾਰ, ਇਹ ਵੀ ਸੱਠ ਦੀ ਦੇ ਦਿਆਂਗੇ।
ਅੱਛਾ, ਸੱਠ ਹਜ਼ਾਰ ਦੀ, ਠੀਕ ਹੈ ਜੀ।
ਹਾਂ ਹਾਂ
ਵੀ ਸੱਠ ਹਜ਼ਾਰ ਦੀ ਦੋਸਤੋ ਇਹ ਵੀ ਜਿਹੜੀ ਝੋਟੀ ਆ ਸੱਠ ਹਜ਼ਾਰ ਦੀ ਹਾਂ ਨਾ, ਮੁੱਲ ਭਾਵੇਂ ਪੈਂਹਠ ਹਜ਼ਾਰ ਵੀਰਾਂ ਦਾ ਵੀ ਕਰਾ ਲਓ, ਲੈ ਦੇ ਜਿਹੜਾ ਸੱਠ ਹਜ਼ਾਰ,
ਇੱਕੋ ਜਿਹੀਆਂ ਝੋਟੀਆਂ ਜਿਹਦੇ ਇੱਕੋ ਜਿਹੇ ਮੁੱਲ ਜੀ।
ਹਾਂ, ਮੁੱਲ ਇੱਕੋ ਜੇ, ਸੋਹਣੀਆਂ ਝੋਟੀਆਂ ਜੇ, ਕੋਈ ਸ਼ੱਕ ਨਹੀਂ ਜੇਗਾ।
ਠੀਕ ਆ।
ਨਵੇਂ ਡੰਗਰ ਸਾਰੇ ਨਵੇਂ ਜੇ ਡੰਗਰ, ਕੋਈ ਪੁਰਾਣਾ ਨਹੀਂ ਜੇਗਾ।
ਹਾਂ ਬਿਲਕੁਲ ਬਿਲਕੁਲ, ਕੋਈ ਵੱਡੇ ਸੂਬੇ ਦੇ ਵਿੱਚ ਨਹੀਂ, ਕੋਈ ਤੀਜੇ ਸੂਬੇ ਵਾਲੀ, ਦੂਜੇ ਤੀਜੇ ਹਾਂ
ਹਾਂ, ਤੀਜੇ ਇੱਕ ਤੀਜੇ ਆ ਜਿਹੜੀ niliravi ਆ, ਬਾਕੀ ਸੋਵੇਂ ਦੂਜੇ ਦੂਜੇ ਹੀ ਤਿੰਨੇ ਵਈਆਂ।
ਤਿੰਨੇ ਦੂਜੇ ਦੂਜੇ,
ਇੱਕ ਸੂਈ ਸਵਾਈ ਆ, ਆਪਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਬਿਲਕੁਲ ਜੀ।
ਹਾਂ,
ਸੋ ਆਹ ਦੋਸਤੋ ਅੱਜ ਪਸ਼ੂ ਬਾਈ ਦਲੇਰ ਸਿੰਘ ਬਾਠ ਦੇ ਕੋਲੇ ਸੀਗੇ। ਇੱਕ ਮੱਝ ਜਿਹੜੀ ਤੁਹਾਨੂੰ ਆਪਾਂ ਬਿਲਕੁਲ ਤਾਜ਼ੀ ਸੂਈ ਸਵਾਈ ਝੋਟੀ ਦਿਖਾਤੀ ਆ ਦੂਜੇ ਸੂਬੇ, ਨੀਲੀ ਜਿਹੜੀ ਆ ਉਹ ਤੀਜੇ ਸੂਬੇ ਸੂਣੀ ਸੀ ਹਨਾ, ਠੀਕ ਆ।
ਆਹ ਤੀਜੇ ਸੂਣੀ ਉਹ।
ਤੇ ਨੀਲੀ ਦੀ ਵੀ ਪਸੰਦ ਆਊਗੀ, ਬਹੁਤੇ ਵੀਰ ਡਿਮਾਂਡ ਕਰਦੇ ਵੀ ਨੀਲੀ ਦਾ ਪਸ਼ੂ ਜਦੋਂ ਨਿਕਲਦਾ ਤੇ ਬਹੁਤ ਵੀਰ ਖਰੀਦਦਾਰ ਜਿਹੜੇ ਖਰੀਦਦੇ ਆ।
ਹਾਂ,
ਤਸੱਲੀ ਕਰੋ ਕਿਉਂਕਿ ਗੱਭਣ ਆ, ਮਾੜੀ ਤਾਂ ਕਰ ਦਿਓ ਜੀ।
ਬਾਕੀ ਨਾ ਉਹਨਾਂ ਦੇ ਘਰੇ ਦੋ ਕੱਟੀਆਂ ਉਹਨਾਂ ਦੀਆਂ, ਉਹ ਵੀ ਰਾਜਵੀਰ ਨੀਲੀ ਚ ਹੀ ਆ ਦੋਵੇਂ ਉਹਨਾਂ ਕੋਲੇ।
ਹਾਂਜੀ ਠੀਕ ਆ ਜੀ।
ਹਾਂ, ਟੀਕੇ ਟਾਕੇ ਚੰਗੇ ਭਰਾਉਂਦੇ ਉਹ, ਪਰ ਅਸੀਂ ਇਹਦਾ ਨਹੀਂ ਵੈਸੇ ਪੁੱਛਿਆ ਕਿਹੜਾ ਟੀਕਾ ਭਰਾਇਆ ਨਾ।
ਹਾਂ ਹਾਂ, ਨਹੀਂ ਆਰਡਰ ਆਰਡਰ ਦੀ ਚੰਗੀ ਮਾਲਕਣ ਬਣੂਗੀ, ਸੋਹਣੀ ਚਵਾਈ ਕਰਾ ਦੂਗੀ।
ਹਾਂ ਹੂੰ
ਤੇ ਬਾੜ ਸਾਹਿਬ ਨੰਬਰ ਆਪਣੇ ਜ਼ਰੂਰ ਦੇ ਦਿਓ ਕੰਟੈਕਟ।
ਨੰਬਰੇਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਆਪਣਾ ਨੰਬਰ ਜੀ। ਹਾਂਜੀ, ਇਹ ਤੇ ਆਪਣੇ ਨਾਲ ਕਨੈਕਟ ਕਰ ਸਕਦਾ ਫੋਨ ਤੇ।
ਬਿਲਕੁਲ।
ਹਾਂਜੀ,
ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਸੀਗੇ।
ਇਹ ਨਹੀਂ ਕੋਈ ਦਿੱਕਤ ਆਉਂਦੀ ਕਿਸੇ ਨੂੰ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।